ਹੈ ਨਾ, ਇਹਦੇ ਵਿੱਚ ਅਸੀਂ ਤੁਹਾਡਾ ਹੱਕ ਦਵਾਂਗੇ।
ਹਾਂ।
ਉਸ ਤੋਂ ਪਹਿਲਾਂ ਤੁਸੀਂ ਪੂਰੀ ਜਾਣਕਾਰੀ ਦੇਣੀ ਹੈ, ਤੁਸੀਂ ਕਿਹੜਾ ਮਹੱਲਾ, ਕਿੱਥੋਂ ਦੇ ਰਹਿਣ ਵਾਲੇ ਹੋ।
ਅੱਛਾ।
ਹਾਂਜੀ ਵਾਹਿਗੁਰੂ। ਸਰਦਾਰ ਗੁਰਜੀਤ ਸਿੰਘ ਜੀ, ਆਪਣੇ ਜੀਵਨ ਬਾਰੇ ਪੂਰੀ ਜਾਣਕਾਰੀ ਦਿਓ ਸਾਨੂੰ।
ਇਸ ਤਰ੍ਹਾਂ ਹੀ ਆ, ਟਾਈਮ ਪਾਸ ਕਰੀ ਜਾਂਦੇ ਆ। ਕੱਲਾ ਹੀ ਕੱਲਾ ਹੀ ਮੈਂ।
ਆਪਣੀ ਉਮਰ ਦੱਸੋ ਤੇ ਮੁਹੱਲੇ ਦਾ ਨਾਮ ਦੱਸੋ।
ਸ਼ਹੀਦ ਊਧਮ ਸਿੰਘ ਨਗਰ, ਅੱਠ ਨੰਬਰ ਗਲੀ, ਇੱਕ ਸੌ ਇਕੱਤੀ ਨੰਬਰ ਪਲਾਟ ਆ ਜੀ। ਲਓ, ਪੈਕ ਕਰਨੇ ਜੇ? ਲਓ, ਕਿੰਨੇ ਕੁ ਬਣਾ ਦਾਂ? ਹਾਂ, ਪਲੇਟ ਤੀਹ ਦੀ, ਪੂਰੀ ਪੰਜਾਹ ਦੀ।
ਤੇ ਬਾਬਾ ਜੀ ਸਰਦਾਰ ਗੁਰਜੀਤ ਸਿੰਘ ਜੀ ਸਤਾਹਠ ਸਾਲ ਦੀ ਉਮਰ ਦੇ ਵਿੱਚ ਇਹ ਚਾਟ ਬ- ਚਾਟ ਜੋ ਜੋ ਕਿ ਛੱਲੀ, ਭੁੰਨੇ ਭੁੱਜੇ ਹੋਏ ਦਾਣੇ ਤੇ ਕੇਲੇ, ਸ਼ੱਕਰਕੰਦੀ, ਆਲੂ, ਮਿੱਠੀ ਖੱਟੀ ਚਾਟ ਬਣਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ।
ਪੰਜਾਹ ਦੇ ਕਰ
ਸਤਾਹਠ ਸਾਲ ਦੀ ਉਮਰ ਹੋ ਚੁੱਕੀ ਹੈ, ਬਹੁਤ ਹੀ ਬਿਰਧ ਅਵਸਥਾ, ਬਜ਼ੁਰਗ ਅਵਸਥਾ ਦੇ ਵਿੱਚ ਇਸ ਉਮਰ 'ਚ ਤਾਂ ਕੰਮ ਕਰਨਾ ਵੀ ਔਖਾ ਹੈ। ਤੇ ਬਾਬਾ ਜੀ ਦੇਖੋ ਕਿਵੇਂ ਮਿਹਨਤ ਕਰ ਰਹੇ ਨੇ। ਹੁਣ ਸਾਡੇ ਕਸਟਮਰ ਸਰਦਾਰ ਸਾਹਿਬ ਇਹਨਾਂ ਤੋਂ ਚਾਟ ਲੈਣ ਆਏ ਨੇ ਤੇ ਵੀਹ ਦੀ, ਦਸ ਦੀ, ਪੰਜਾਹ ਦੀ, ਜਿੰਨੇ ਦੀ ਵੀ ਲੈਣੀ ਹੋਵੇ ਲੈ ਸਕਦੇ ਹੋ। ਹੁਣ ਦੇਖੋ ਬਾਬਾ ਜੀ ਬਣਾ ਰਹੇ ਨੇ, ਇਹਦੇ ਵਿੱਚ ਚਟਨੀ ਪਾਈ ਜਾ ਰਹੀ ਹੈ, ਆਲੂ ਪਾਏ ਜਾ ਰਹੇ ਨੇ, ਛੱਲੀ ਉਬਾਲ ਕੇ ਪਾਈ ਜਾਂਦੀ ਹੈ, ਸ਼ੱਕਰਕੰਦੀ ਪਾਈ ਜਾਂਦੀ ਹੈ। ਤੇ ਸਾਨੂੰ ਇਸ ਅਵਸਥਾ ਵਿੱਚ ਤਰਸ ਆ ਰਿਹਾ ਹੈ ਇਹਨਾਂ ਦੇ ਇਹਨਾਂ ਦੀ ਇਸ ਤਰਸਯੋਗ ਹਾਲਤ ਤੇ। ਸਾਡੇ ਪੰਜਾਬੀਆਂ ਨੂੰ ਅਪੀਲ ਹੈ ਭਾਈ ਇਹਨਾਂ ਬਾਬਾ ਜੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਜੋ ਕੋਈ ਇਹਨਾਂ ਦਾ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ।
ਲਓ।
ਸਰਦਾਰ ਗੁਰਜੀਤ ਸਿੰਘ ਜੀ ਹੁਣ ਇਹਨਾਂ ਨੇ ਲਿਫਾਫੇ ਵਿੱਚ ਪੈਕ ਕੀਤਾ ਹੈ। ਸਾਡੇ ਸਰਦਾਰ ਸਾਹਿਬ ਇਹਨਾਂ ਤੋਂ ਭਾਈ ਸਾਹਿਬ ਲੈਣ ਆਏ ਨੇ ਪੰਜਾਹ ਰੁਪਏ। ਇੱਕ ਵਾਰੀ ਜ਼ਰੂਰ ਇਹਨਾਂ ਦੀ ਰੇਹੜੀ ਦੇ ਦਰਸ਼ਨ ਦਿਓ, ਜੋ ਕਿ ਇਹਨਾਂ ਗਰੀਬ ਪਰਿਵਾਰਾਂ ਦਾ ਗੁ-
ਬਹੁਤ ਵਧੀਆ ਹੁੰਦਾ ਜੀ ਇਹਨਾਂ ਦਾ ਸਮਾਨ। ਜਦੋਂ ਵੀ ਆਈਦਾ, ਇੱਧਰ ਆਈਦਾ, ਖਾ ਕੇ ਜਾਈਦਾ, ਇਹਨਾਂ ਕੋਲ ਲੈ ਕੇ ਜਾਈਦਾ।
ਵਾਹਿਗੁਰੂ। ਤੇ ਇਹਨਾਂ ਵੀਰਾਂ ਦਾ ਵੀ ਗੁਜ਼ਾਰਾ ਹੋ ਸਕੇ। ਤੇ ਬਾਬਾ ਜੀ ਦੀ ਮਿਹਨਤ ਨੂੰ ਸਲਾਮ ਹੈ, ਅਸੀਂ ਕੁਰਬਾਨ ਜਾਈਏ ਇਹਨਾਂ ਦੀ ਮਿਹਨਤ ਤੇ। ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਵਿੱਚ ਰਹਿੰਦੇ ਨੇ ਭਾਈ। ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਰੇਹੜੀ ਤੇ ਆ ਭਿੱਜੀ ਹੋਈ ਛੱਲੀ ਤੇ ਪਾਣੀ ਵਿੱਚ ਪਹਿਲਾਂ ਉਬਾਲੀ ਜਾਂਦੀ ਹੈ ਭਾਈ। ਇਹ ਕਾਲੇ ਛੋਲੇ ਨੇ ਜਿਹੜੇ ਪਾਣੀ ਵਿੱਚ ਉਬਾਲੇ ਜਾਂਦੇ ਨੇ ਪਹਿਲਾਂ, ਇਹ ਤੁਸੀਂ ਦੇਖ ਸਕਦੇ ਹੋ। ਇਹ ਕੇਲੇ ਨੇ ਜੀ, ਸ਼ੱਕਰਕੰਦੀ ਆ, ਆਲੂ ਉਬਾਲੇ ਹੋਏ ਨੇ ਬਾਬਾ ਜੀ ਦੇ, ਵਧੀਆ ਤਰੀਕੇ ਨਾਲ ਧੂਪ ਬੱਤੀ ਕੀਤੀ ਗਈ ਹੈ। ਇਹ ਬਾਬਾ ਜੀ ਦਸ ਰੁਪਏ, ਵੀਹ ਰੁਪਏ ਵਿੱਚ ਵੇਚਦੇ ਨੇ ਆਪਣੀ ਇਹ ਜੋ ਕਿ ਚਾਟ ਹੈ ਖੱਟੀ ਮਿੱਠੀ। ਇਹ ਤੁਸੀਂ ਦੇਖ ਸਕਦੇ ਹੋ ਚਾਟ, ਮਿਰਚ ਮਸਾਲੇ ਰੱਖੇ ਗਏ ਨੇ ਬਾਬਾ ਜੀ ਨੇ। ਤੇ ਆਹ ਚਾਟ ਹੈ ਤੁਹਾਡੇ ਸਾਹਮਣੇ, ਖੱਟੀ ਮਿੱਠੀ ਚਾਟ, ਸਿਰਫ ਇਮਲੀ ਪਾਈ ਜਾਂਦੀ ਹੈ ਇਹਦੇ ਵਿੱਚ।
ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਕੰਮ ਕਰਨੇ ਬੜੇ ਔਖੇ ਨੇ ਤੇ ਬਾਬਾ ਜੀ ਮਿਹਨਤ ਕਰ ਰਹੇ ਨੇ। ਗੁਰੂ ਰਾਮਦਾਸ ਜੀ ਇਹਨਾਂ ਦਾ ਕੰਮ ਚੜ੍ਹਦੀ ਕਲਾ 'ਚ ਬਖਸ਼ਣ। ਪੰਜਾਬੀਆਂ ਨੂੰ ਅਪੀਲ ਹੈ ਭਾਈ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਸਾਡੇ ਕੈਨੇਡਾ ਨਿਊਜ਼ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਬਾਬਾ ਜੀ, ਖੜ ਕੇ ਥੋੜਾ ਜਿਹਾ ਕੁਝ ਹੋਰ ਬੋਲੋ। ਤੁਹਾਡੀਆਂ ਕਿੰਨੀਆਂ ਬੇਟੀਆਂ?
ਮੇਰੀਆਂ ਤਿੰਨ ਹੈਗੀਆਂ। ਦੋ ਦੋ ਵਿਆਹੀਆਂ, ਇੱਕ ਰਹਿੰਦੀ।
ਵਿਆਹਣ ਵਾਲੀਆਂ ਨੇ? ਦੋ ਵਿਆਹੀਆਂ, ਇੱਕ ਵਿਆਹਣ ਵਾਲੀ ਹੈ। ਕਿੰਨੀਆਂ ਵਿਆਹਣ ਵਾਲੀਆਂ ਨੇ?
ਇੱਕ।
ਇੱਕ ਵਿਆਹਣ ਵਾਲੀ ਹੈ। ਤੇ ਕਮਾਉਣ ਵਾਲਾ?
ਮੈਂ ਹੀ ਹਾਂ।
ਨਹੀਂ ਯਾਰ। ਕਿੰਨੀ ਉਮਰ ਹੋ ਚੁੱਕੀ ਹੈ?
ਸਤਾਹਠ ਸਾਲ।
ਤੇ ਘਰ ਵਾਲੀ ਦਾ ਕੀ ਨਾਮ ਹੈ ਜੀ?
ਸਤਿੰਦਰ ਕੌਰ।
ਉਹਨਾਂ ਦੀ ਕਿੰਨੀ ਉਮਰ ਹੈ?
ਉਹਨੇ ਸੱਠ।
ਅੱਠ ਸਾਲ ਹੋ ਚੁੱਕੇ। ਤੇ ਤੁਹਾਡਾ ਮੋਬਾਈਲ ਨੰਬਰ?
ਉਹ ਦਿੱਤਾ ਸੀ ਤੁਹਾਨੂੰ।
ਹਾਂਜੀ ਹਾਂਜੀ ਦਿੱਤਾ ਸੀ, ਅੱਜ ਫੇਰ ਦਿਓ, ਯਾਦ ਹੈ?
ਅਠਾਸੀ ਬਹੱਤਰ ਇੱਕ ਸੌ ਚਾਲੀ ਨੌ ਸੌ ਪੈਂਤੀ।
ਇੱਕ ਵਾਰੀ ਫੇਰ ਦਿਓ।
ਅਠਾਸੀ ਬਹੱਤਰ ਇੱਕ ਸੌ ਚਾਲੀ ਨੌ ਸੌ ਪੈਂਤੀ।
ਤੇ ਬਾਬਾ ਜੀ ਦਾ, ਗੁਰਜੀਤ ਸਿੰਘ ਜੀ ਦਾ, ਇਹਨਾਂ ਦੀ ਘਰਵਾਲੀ ਦਾ ਅਕਾਊਂਟ ਨੰਬਰ ਹੈ ਜੀ ਛੇ ਪੰਜ ਜ਼ੀਰੋ ਸੱਤ ਤਿੰਨ ਦੋ ਦੋ ਤਿੰਨ ਇੱਕ ਅੱਠ ਨੌਂ। ਇੱਕ ਵਾਰੀ ਫਿਰ ਇਹਨਾਂ ਦਾ ਅਕਾਊਂਟ ਨੰਬਰ ਨੋਟ ਕਰੋ ਜੀ, ਛੇ ਪੰਜ ਜ਼ੀਰੋ ਸੱਤ ਛੇ ਪੰਜ ਜ਼ੀਰੋ ਸੱਤ ਤਿੰਨ ਦੋ ਦੋ ਤਿੰਨ ਇੱਕ ਅੱਠ ਨੌਂ, ਛੇ ਪੰਜ ਜ਼ੀਰੋ ਤਿਹੱਤਰ ਬਾਈ ਇਕੱਤੀ ਉਨਾਨਵੇਂ। ਇੱਕ ਵਾਰੀ ਫਿਰ ਅਕਾਊਂਟ ਨੰਬਰ ਰਿਪੀਟ ਕਰੋ ਜੀ, ਪੈਂਹਠ ਜ਼ੀਰੋ ਸੱਤ ਬੱਤੀ ਤੇਈ ਇੱਕ ਸੌ ਨਿਨਿਆਨਵੇਂ, ਇੱਕ ਅੱਠ ਨੌਂ। ਜੇ ਕੋਈ ਪੰਜਾਬੀ ਇਹਨਾਂ ਦੀ ਮਿਹਨਤ ਨੂੰ ਸਲਾਮ।